ਜਨਾਬ, ਤੁਸੀਂ ਤੜਕੇ ਉਠਾ ਲਏ, ਚਾਹ ਨਾ ਪਾਣੀ, ਉਹਦੇ ਸਾਈਕਲ ਹੀ ਲੰਘਿਆ, ਤੁਸੀਂ ਸਮਾਨ ਦੀ ਗੱਲ ਕਰਦੇ ਹੋ।
ਓਏ ਜੇ ਤੈਨੂੰ ਐਡੀ ਅਕਲ ਹੁੰਦੀ ਤਾਂ ਹੁਣ ਨੂੰ ਤੂੰ ਥਾਣੇਦਾਰ ਨਾਲ ਲੱਗਿਆ ਹੁੰਦਾ। ਕੰਮ ਕਰ ਬਸ ਜਿਹੜਾ ਤੈਨੂੰ ਦਿੱਤਾ। ਓਏ ਗਿੱਲ ਦੇ ਏਰੀਏ 'ਚ ਤਾਂ ਪਰਿੰਦਾ ਵੀ ਪੁੱਛੇ ਬਿਨਾ ਪਰ ਨਹੀਂ ਮਾਰਦਾ, ਤੂੰ ਸਮਾਨ ਦੀ ਗੱਲ ਕਰਦਾ। ਸੀਆਈਡੀ ਪੱਕੀ ਆ, ਸਮਾਨ ਇਸੇ ਰਸਤੇ ਹੀ ਆਉਣਾ। ਤੂੰ ਆਪਦੀ ਨਿਗਾਹ ਕਿਹੜੀ ਰੱਖ।
ਨਿਗਾਹ ਤਾਂ ਬਾਜ ਨੂੰ ਵੀ ਭੈੜੀ ਹੈ ਜੀ। ਰੋਕ ਲਾ। ਹਾਂ ਵੀ, ਕਿੱਧਰੋਂ ਆਇਆ?
ਖੇਤ ਰੋਟੀ ਫੜਾ ਕੇ ਆਇਆ।
ਕੀ ਕਰਨਾ ਜੀ ਇਹਦਾ? ਜਾ ਭੱਗ ਜਾ ਯਾਰ।
ਕੀ ਹੋਇਆ ਜਗਵਿੰਦਰ, ਗੱਡੀ ਹੌਲੀ ਕਰ ਲਈ?
ਨਾਕਾ ਲੱਗਿਆ ਹੋਇਆ ਬਾਈ ਜੀ ਮੂਰੇ।
ਉਹ ਮੈਂ ਬੈਠਾ ਯਾਰ, ਚੱਲ।
ਹਾਂ ਵੀ, ਡਿੱਗੀ ਖੋਲ, ਚੈਕਿੰਗ ਕਰਵਾ।
ਜਨਾਬ, ਹੁਣ ਤੁਸੀਂ ਸਾਡੀ ਗੱਡੀ ਦੀ ਚੈਕਿੰਗ ਕਰੋਗੇ?
ਜਨਾਬ, ਆਇਓ ਮਾੜਾ ਜਿਹਾ।
ਓ ਹਾਂ ਵੀ, ਕਿਹੜੇ ਨੇ ਇਹ? ਬਾਹਰ ਕੱਢ ਇਹਨਾਂ ਨੂੰ। ਹਾਂ ਬਈ, ਓਹੋ sarpanch ਸਾਹਿਬ।
ਹੋਰ ਥਾਣੇਦਾਰ ਸਾਹਿਬ?
ਵਧੀਆ ਜੀ ਵਧੀਆ sarpanch ਸਾਹਿਬ, ਵਧੀਆ।
ਹੋਰ ਠੀਕ ਠਾਕ? ਵਧੀਆ।
ਬਾਗੋ ਬਾਗ ਮੈਂ ਕਿਹਾ ਜਮਾ।
ਅੱਜ ਕਿਵੇਂ ਸਵੇਰੇ ਸਵੇਰੇ ਨਾਕਾ ਲਾ ਰੱਖਿਆ?
ਇਹ ਤਾਂ ਰੂਟੀਨ ਚੈਕਿੰਗ ਆ ਆਪਣੀ।
ਜਨਾਬ, ਹੁਣ ਆਪਣੀ ਗੱਡੀ ਚੈਕਿੰਗ ਕਰੋਗੇ?
ਕਿਉਂ sarpanch ਸਾਹਿਬ ਮਜ਼ਾਕ ਕਰਦੇ ਹੋ? ਉਹਦਾ ਮੁੰਡਾ ਨਵਾਂ ਸੀ, ਇਹਨੂੰ ਪਤਾ ਨਹੀਂ ਸੀ ਬੰਦਾ ਕੌਣ ਬੈਠਾ ਅੰਦਰ। ਕੋਈ ਨਾ, ਜਾਓ ਤੁਸੀਂ।
ਚਲੋ ਠੀਕ ਹੈ, ਮਿਲਦੇ ਫਿਰ, ਆਜੋ ਕਰ ਦੇਂਗਾ।
ਕੋਈ ਨਾ ਜੀ, ਕੋਈ ਨਾ, ਦੇਵਾਂਗੇ ਸੇਵਾ ਦਾ ਮੌਕਾ।
ਚੱਲ ਹੱਕ ਮੁੰਡਿਆ।
ਜਨਾਬ, ਇਹ ਕੌਣ ਸੀਗੇ?
ਉਹ ਇਹ ਦੁੱਗਾ ਪਿੰਡ ਦਾ sarpanch ਸੀਗਾ, ਤੂੰ ਜਾਣਦਾ ਨਹੀਂ ਇਹਨੂੰ, ਤੂੰ ਨਵਾਂ ਆਇਆ ਹੁਣ।
ਅੱਛਾ ਜੀ।
ਬਹੁਤ ਵਧੀਆ ਬੰਦਾ, ਇੱਕ ਨੰਬਰ ਬੰਦਾ, ਰਿਕਾਰਡ ਆ ਬੰਦੇ ਦਾ sarpanchi 'ਚ। ਥਾਣੇ ਤਾਂ ਇਹਨੇ ਕਦੇ ਕੋਈ ਮਸਲਾ ਆਉਣ ਹੀ ਨਹੀਂ ਦਿੱਤਾ, ਪਿੰਡ 'ਚ ਹੀ ਨਿਮੇੜਦਾ।
ਜਨਾਬ, ਮੈਨੂੰ ਤਾਂ ਨਹੀਂ ਲੱਗਦਾ ਵੀ ਇੱਧਰ ਨੂੰ ਸਮਾਨ ਸਮੂਨ ਲੰਘੂ, ਕਿਉਂ ਧੁੱਪੇ ਮਚਾਇਆ ਜੀ?
ਉਹ ਸਮਾਨ ਤਾਂ ਇਸੇ ਰਸਤੇ ਹੀ ਆਉਣਾਗਾ, ਸੀਆਈਡੀ ਪੱਕੀ ਹੈਗੀ। ਬਾਕੀ ਵੀ ਸਾਰੇ ਰਾਹਾਂ ਤੇ ਨਾਕੇ ਲੱਗੇ ਹੋਏ ਨੇ, ਬਚ ਕੇ ਨਹੀਂ ਜਾ ਸਕਦੇ।
ਠੀਕ ਹੈ ਜੀ।
ਉਹ ਮੋਟਰਸਾਈਕਲ ਆਉਂਦਾ ਦੇਖ।
ਐਮਐਲਏ ਸਾਹਿਬ, ਤੁਸੀਂ ਜਮਾ ਟੈਨਸ਼ਨ ਨਾ ਲਓ, ਇਸ ਵਾਰ ਸਾਰੀ ਹਵਾ ਆਪਣੇ ਵੱਲ ਦੀ ਹੈ। ਹਾਂ, ਤੇ ਗੁੱਡੀ ਵੀ ਅੰਬਰਾਂ 'ਚ ਕੱਲੀ ਆਪਣੀ ਹੈ। ਐਤਕੀ ਤਾਂ sarpanchi ਆਪਣੇ ਹੱਥ 'ਚ ਆਈ ਲਓ। ਉਹ ਨਾ ਨਾ ਐਮਐਲਏ ਸਾਹਿਬ, ਪੁਰਾਣਾ sarpanch ਤਾਂ ਖੜੀ ਨਹੀਂ ਹੁੰਦਾ, ਉਹ ਤਾਂ 5 ਸਾਲ ਪੁਰਾਣੀਆਂ ਗੱਲਾਂ ਹੋ ਗਈਆਂ ਜੀ, ਉਹ ਗੱਲਾਂ ਤਾਂ ਹੁਣ ਛੱਡੋ। ਐਤਕੀ ਤਾਂ ਐ ਮੰਨ ਲਓ ਆਪਣੇ ਪਿੰਡ 'ਚ ਹਨੇਰੀ ਠਾਈ ਪਈ ਆਪਾਂ ਨੇ, ਛੋਟੇ ਬੱਚੇ ਬੱਚੇ ਤੋਂ ਲੈ ਕੇ ਬਜ਼ੁਰਗ ਸਾਰੇ ਆਪਣੇ ਨਾਲ ਨੇ। ਐਤਕੀ ਤਾਂ ਪੱਤਾ ਨਹੀਂ ਹਿਲਦਾ ਜੀ ਆਪਾਂ ਤੋਂ ਬਿਨਾਂ ਪੁੱਛੇ। ਹਾਂਜੀ ਹਾਂਜੀ ਹਾਂਜੀ, ਬਸ ਤੁਸੀਂ ਤਿਆਰੀ ਖਿੱਚ ਕੇ ਰੱਖੋ ਜੀ। ਚਲੋ ਠੀਕ ਹੈ ਐਮਐਲਏ ਸਾਹਿਬ, ਫਿਰ ਮੈਂ ਵੀ ਦੇ ਕੇ ਆਉਣਾ ਜੀ ਪਿੰਡ 'ਚ ਇੱਕ ਅੱਧਾ ਗੇੜਾ, ਤਾਂ ਸੂਹ ਮੂੰਹ ਤਾਂ ਲੈਣੀ ਚਾਹੀਦੀ ਹੈ। ਹਾਂ, ਆਪਾਂ ਆਪਣੀ ਐਤਕੀ ਪੋਜੀਸ਼ਨ ਪੱਕੀ ਹੈ ਜੀ। ਠੀਕ ਹੈ ਜੀ, ਠੀਕ ਹੈ ਸਰ, ਠੀਕ ਹੈ ਜੀ। ਲੈ ਬਈ, ਐਤਕੀ ਨਹੀਂ ਹਾਰਨਾ, ਐਤਕੀ ਚਾਹੇ ਗਲ ਵੱਢਣਾ ਪੈ ਜੇ, ਚਾਹੇ ਗਲ ਪੈ ਜੇ ਵਢਾਉਣਾ, ਐਤਕੀ ਨਹੀਂ ਪਿੱਛੇ ਹਟਦੇ, sarpanch ਤੇ ਐਤਕੀ ਲੈਣੀ ਲੈਣੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਸਤਿ ਸ਼੍ਰੀ ਅਕਾਲ ਜੀ। ਆਜੋ ਬੈਠੋ ਜੀ। ਹੋਰ ਬਜ਼ੁਰਗੋ ਠੀਕ ਠਾਕ ਹੋ ਜੀ?
ਠੀਕ ਹੈ ਜੀ।
ਹਾਂਜੀ ਹਾਂਜੀ, ਤੁਸੀਂ ਦੱਸੋ? ਵਧੀਆ, ਬਾਗੋ ਬਾਗ, ਚੜ੍ਹਦੀ ਕਲਾ ਹੈ। ਬਾਈ ਜਾਓ, ਬੈਠੋ ਬੈਠੋ। ਇਸ ਵਾਰ ਵੋਟਾਂ ਦਾ ਸਾਥ ਦਿਓ ਜੀ ਆਪਣਾ, ਤੁਹਾਡੇ ਆਸਰੇ ਲੜਨੀ ਹੈ sarpanchi ਆਪਾਂ ਨੇ। ਆਪਾਂ ਜ਼ੋਰ ਅੱਡੀ ਚੋਟੀ ਦਾ ਲਾ ਰੱਖਿਆ।
ਉਹ ਭਾਈ ਸ਼ੇਰ ਸਿੰਘ ਵੋਟਾਂ 'ਚ ਖੜਾ ਹੋ ਰਹੇ ਹੈ।
ਲਾਹੌਰ ਹੁਣ ਜੀ ਆਪਾਂ ਫੁੱਲ ਜ਼ੋਰ ਲਾਉਣਾ ਐਤਕੀ sarpanchi 'ਚ।
ਕਹਿੰਦੇ ਖਰਚਾ ਬਹੁਤ ਆਉਂਦਾ ਹੈ।
ਉਹ ਕੋਈ ਚੱਕਰ ਨਹੀਂ ਜੀ।
ਉਹ ਚੱਕ ਦਾਂਗੇ ਫੱਟੇ ਸ਼ੇਰਾ।
ਹਾਂਜੀ ਹਾਂ, ਤੁਹਾਡੇ ਸਾਥ ਦੀ ਲੋੜ ਚਾਹੀਦੀ, ਬਸ ਸਾਥ ਹੀ ਚਾਹੀਦਾ ਆਪਾਂ ਨੂੰ ਤੁਹਾਡਾ।
ਉਹ ਭਾਈ ਸਾਰੀਆਂ ਵੋਟਾਂ ਫਿਰ ਤੇਰੀ ਹੀ ਨੇ।
ਵਾਹ ਵਾਹ, ਧੰਨਵਾਦ ਜੀ, ਧੰਨਵਾਦ।
ਪਰ ਜੇ ਬਲਬੀਰ ਸਿੰਘ ਖੜਾ ਹੋ ਗਿਆ ਤਾਂ ਭਾਈ ਅਸੀਂ ਸਾਰੀਆਂ ਵੋਟਾਂ ਬਲਬੀਰ ਸਿੰਘ ਨਹੀਂ ਪਾਵਾਂਗੇ।
ਉਹ 10 ਸਾਲ ਹੋ ਗਏ, ਨਵੇਂ ਮੁੰਡੇ ਨੂੰ ਲੈ ਆਓ।
ਲੈ ਲੈ, ਬਲਬੀਰ ਦੇ ਮੁਕਾਬਲੇ ਕਿਹੜਾ ਜਿੱਤ ਜੂ ਪਿੰਡ 'ਚ?
ਭਾਈ ਆਪਦਾ ਦੇਖ ਕੇ sarpanchi ਚ ਪੰਗਾ ਲਈ।
ਫਿਕਰ ਨਾ ਕਰੀ ਭਾਈ, ਤੇਰੇ ਨਾਲ ਆ। ਜਿਹੜਾ ਖਰਚਾ ਹੋਊਗਾ ਤੇਰੇ ਨਾਲ ਖਰਚਾ ਵੀ ਚੱਲਾਂਗੇ।
ਬਾਬਾ ਬਲਵੀਰ ਸਿੰਘ ਸਮਝਦਾਰ ਬੰਦਾ ਹੈ, ਹਰੇਕ ਵਾਰੀ ਸਰਬਸੰਮਤੀ ਨਾਲ sarpanch ਬਣਦਾ ਉਹ।
ਦੇਖ ਕੇ ਖੜਾ ਹੋਈ ਭਾਈ, ਇਹ ਕਹੇਗਾ ਮੇਰੀ ਬੇਇੱਜ਼ਤੀ ਹੋ ਗਈ।
ਉਹ ਖਾ ਗਿਆ ਲੁੱਟ ਕੇ, ਹਜੇ ਤੂੰ ਉਸੇ ਕਿ ਨਹੀਂ ਉਹ ਕਰੀ ਨਾ।
ਉਹਨੇ ਪਿੰਡ ਦਾ ਬਹੁਤ ਕੰਮ ਕੀਤੇ ਨੇ, ਮਾੜਾ ਕੀ ਕਰਿਆ ਉਹਨੇ?
ਆਏ ਸਾਲ ਟੋਬੇ ਤੋਂ ਮੱਛੀਆਂ ਫੜ ਫੜ ਵੇਚੀ ਜਾਂਦਾ।
ਤੇ ਤੈਨੂੰ ਤਾਂ ਦਾਰੂ ਦੀਆਂ ਬੋਤਲ ਡੱਬੇ ਨਹੀਂ ਨੇ ਮਾਰੂ ਮਾਰੂੰਗਾ।
ਠੇਕੇ ਦੇ ਉਹ।
ਉਹ ਲੜਨਾ ਨਹੀਂਗਾ ਬਜ਼ੁਰਗ, ਆਪਾਂ ਲੜਨਾ ਨਹੀਂ।
ਲੜੀਏ
ਉਹਨੇ ਚੰਗਾ ਕੰਮ ਕਰਦਾ ਰਿਹਾ, ਉਹਨੇ ਮਾੜਾ ਕੀ ਕਰਿਆ?
ਆਪਾਂ ਲੜਨਾ ਨਹੀਂ।
ਪੈਸਾ ਪੈਸਾ ਉਹਨੇ ਪਿੰਡ ਚ ਲਾਇਆ।
ਮੇਰੀ ਗੱਲ ਤਾਂ ਸੁਣੋ, ਆਪਾਂ ਵੋਟਾਂ ਪਿੱਛੇ ਲੜਨਾ ਨਹੀਂ ਬਾਬਾ ਜੀ।
ਖਾ ਗਏ ਲੁੱਟ ਗਏ, ਖਾ ਗਏ ਲੁੱਟ।
ਹਟਦਾ ਨਹੀਂ ਯਾਰਾ।
ਜਿਹੜਾ ਤੁਹਾਨੂੰ ਚੰਗਾ ਲੱਗੂ ਤੁਸੀਂ ਉਹਨੂੰ ਵੋਟ ਪਾ ਦਿਓ, ਆਪਾਂ ਪਿੰਡ 'ਚ ਨਹੀਂ ਪਾੜ ਪਾਉਣਾ। ਠੀਕ ਹੈ, ਮੈਂ ਚੱਲਦਾ, ਕੋਈ ਨਹੀਂ।
ਹਾਂ ਜਾਣਦੇ ਕਿੰਨੇ ਕੁ ਪਾਣੀ ਚ ਇਹ।
ਘਰੇ ਹੀ ਵਗ ਜਾਣਾ, ਲੜ ਕੇ ਮਰਾਂਗੇ ਇੱਥੇ ਕਿਸੇ ਨਾਲ।
ਮੇਰੀ ਗੱਲ ਸੁਣੋ ਸਰਦਾਰ ਜੀ, ਤੁਸੀਂ ਐਵੇਂ ਗੱਲ ਦਾ ਵਾਧਾ ਨਾ ਵਧਾਓ। ਅੱਜ ਤੱਕ ਮੇਰੇ ਹੁੰਦੇ ਕੋਈ ਵੀ ਰੌਲਾ ਥਾਣੇ 'ਚ ਨਹੀਂ ਗਿਆ। ਹਾਂ, ਤੁਸੀਂ ਕੱਲ੍ਹ ਨੂੰ ਸਵੇਰੇ ਮੇਰੇ ਘਰੇ ਆ ਜਾਓ, ਮੈਂ ਤੁਹਾਡੇ ਸਾਹਮਣੇ ਬਹਿ ਕੇ ਸਮਝਾਊਂਗਾ। ਤੁਹਾਡੀ ਕੁੜੀ ਉਸੇ ਘਰੇ ਵਸੂ, ਮੇਰੀ ਜ਼ਿੰਮੇਵਾਰੀ sarpanch ਦੀ।
ਲੈ ਆ ਲੈ, ਮੇਰੀ ਵਾਰੀ ਆ। ਉਹਦੇ ਬੜਾ ਸਾਰੀ ਕਰ ਇਹਦੇ।
ਬੈਠ ਬੜਾ ਮੋਟੇ ਜੀ ਆ, ਪੇਟ ਫੜਾ ਫੜਾ ਫੜਾ।
ਓਏ ਅਮਨ ਪੁੱਤ, ਤੁਸੀਂ ਕਿਉਂ ਭੂਤ ਦਾ ਪਹਿਲੀ ਰੱਬ ਦਾ ਮਾਰਿਆ ਦਰਵੇਸ਼ ਆ ਵਿਚਾਰਾ ਯਾਰ।
ਉਹ ਬਾਈ ਇਸ ਤਾਂ ਚੌੜ ਕਰਦੇ ਜਵਾਕ ਨਾਲ।
ਉਹ ਨਾ ਪੁੱਤ, ਆ ਪੁੱਤ ਖੜਾ ਪੁੱਤ, ਖੜਾ।
ਇਹਦਾ ਖੇਡਦੇ ਸੀ।
ਐ ਕਰੋ ਪੁੱਤ, ਤੂੰ ਨਾ ਕਰੋ, ਗੱਡੀ ਸਟਾਰਟ ਕਰੋ, ਆਪਾਂ ਕਿਤੇ ਘਰੇ ਚੱਲ ਕੇ ਆਉਣਾ, ਠੀਕ ਆ?
ਅੱਛਾ ਜੀ, ਠੀਕ ਹੈ, ਕੋਈ ਗੱਲ ਨਹੀਂ ਬਾਈ, ਕਰਦਾ ਨੇ।
ਫੇਰ ਆ ਜਾ।
ਮੋਟਾ ਜਿਹਾ ਬੜਾ ਬੜਾ ਨਾ ਓਏ।
ਉਹ ਭੈੜਾ ਤਾਂ ਹੈਗਾ, ਮੇਰੀ ਗੱਲ ਸੁਣ ਓਏ, ਨਾਲੇ ਉਹ ਜਿਹੜਾ ਮਾਲ ਮੂਲ ਜਿਹਾ ਹੈਗਾ ਉਹ ਫੜਾ ਦੇ ਅੜੀ ਕਿਸੇ ਨੂੰ ਜਿਹਦਾ ਹੈਗਾ, ਦੇ ਦੇ ਜਿਹਨੂੰ ਦੇਣਾ।
ਹਾਂ ਹਾਂ, ਕੀ ਹੋ ਗਿਆ?
ਮੈਂ ਤਾਂ ਸਾਰੀ ਰਾਤ ਨੀਂਦ ਨਹੀਂ ਆਈ। ਹੋਰ ਯਾਰ ਕੱਲ ਜੇ ਉੱਥੇ ਫੜੇ ਜਾਂਦੇ ਨਾਕੇ ਦੇ ਨਾਲ sarpanch ਹੁੰਦਾ ਮਾਰੇ ਗਏ ਤੀ।
ਓਏ ਇਹੋ ਜਿਹੇ ਕੰਮਾਂ ਦੇ ਵਿੱਚ ਇੰਨਾ ਕੁ ਤਾਂ ਮਾੜਾ ਮੋਟਾ ਹੁੰਦਾ ਹੀ ਰਹਿੰਦਾ ਕੰਮ।
ਉਹ ਯਾਰ ਮੈਨੂੰ ਨਹੀਂ ਪਤਾ ਅੜੀ, ਮੇਰੀ ਗੱਲ ਸੁਣ, ਆਪਾਂ ਤਾਂ ਕੰਨਾਂ ਨੂੰ ਹੱਥ ਲੱਗ ਗਏ, ਬਸ ਆਪਦਾ ਨਿਮੇੜ ਦਾ ਅੱਧ ਨੂੰ ਸਮਾਨ ਤੈਨੂੰ।
ਉਹ ਫਿਰ ਕੋਠੀ ਵੀ ਤੂੰ ਹੀ ਪਾਉਣ ਨੂੰ ਕਹਿੰਦਾ, ਨਾਲ ਕਹਿੰਦਾ ਛੇਤੀ ਕੋਠੀ ਛੱਤ ਦੇਈ।
ਉੱਥੇ।
sarpanch ਵਾਲੀ 6-6000 ਦੀ ਤਨਖਾਹ ਨਾਲ ਆਪਣਾ ਕੁਛ ਨਹੀਂ ਬਣਨਾ।
ਅੱਛਾ।
ਹਾਂ ਅੱਛਾ, ਇਹਦਾ ਐਂ ਕੰਮ ਲੰਘਾਉਣਾ ਪਊ।
ਫੇਰ?
ਨਾਲੇ ਮੇਰੀ ਗੱਲ ਸੁਣ ਲੈ, ਜੇ sarpanch ਨਾਲ ਆ ਫੇਰੀ ਦੇ ਉਸ ਕਰਦੇ ਆ, ਉਹਦੀ ਸਹੀ 'ਚ ਚੱਲੀ ਜਾਂਦਾ ਕੰਮ ਆਪਣਾ।
ਕਰਦੇ ਤਾਂ ਹੈਗਾ।
ਉਹ ਨਾਲੇ ਮੈਂ ਸਾਰਾ ਹਿਸਾਬ ਲਾਈ ਬੈਠਾ ਆ, 2 ਮਹੀਨੇ ਨੂੰ ਵੋਟਾਂ ਨੇ, sarpanch ਦੁਬਾਰੇ ਵੀ ਇਹੀ ਬਣੂ।
ਹਾਂ। ਅੱਛਾ। ਬਣ ਜੂ।
ਹਾਂ, ਉਹ ਬਣੂ, ਇਹਦਾ ਸਰਬਸੰਮਤੀ ਨਾਲ ਜਿੱਤਿਆ ਪਿਆ ਯਾਰ।
ਅੱਛਾ।
ਇਹ ਤਾਂ ਐਂ ਮੰਨ ਲੈ 6-7 ਕੁ ਮਹੀਨੇ ਹੋਰ ਆਪਾਂ ਜੇ ਐਂ ਕੁੰਡੀ ਦੱਬ ਕੇ ਰੱਖੀ, ਇਦੋਂ ਬਾਅਦ ਕੋਠੀਆਂ ਇੱਕ ਨਹੀਂ ਦੋ ਪਾਵਾਂਗੇ ਲਾਈਨ 'ਚ।
ਹੈ। ਅੱਛਾ।
4-5 ਡਿਲੀਵਰੀਆਂ ਤਾਂ ਏਡੀਆਂ ਵੱਡੀਆਂ ਵੱਡੀਆਂ ਇਹਨਾਂ ਤੂੰ ਐਂ ਵੀ ਇੰਨੇ ਪੈਸੇ ਜਮ੍ਹਾਂ ਨਾ ਕਰੋ, ਅਟਕ ਕਰ ਜਿੰਨਾ ਟਾਈਮ ਯਾਰ ਤੇਰੇ ਨਾਲ ਮੈਂ ਖੜਾ, ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਬਸ ਤੂੰ ਪੈਸੇ ਗਿਣਦੇ ਰਹਿ।
ਹਾਂ। ਹਾਂ। ਬਾਬਾ, ਜਿਵੇਂ ਤੈਨੂੰ ਲੋਟ ਲੱਗਦਾ ਕਰ ਲਾ।
ਮੈਂ ਤੈਨੂੰ ਦੱਸਿਆ, ਘਬਰਾਇਆ ਨਾ ਕਰ, ਜੇ ਤੈਨੂੰ ਕਹਿੰਦੇ ਵੀ ਤੇ ਖੜ ਜਾ ਤਾਂ ਖੜ ਜਾ।
ਬਸ। ਲੈ ਚਾਬੀ ਦੇ ਫਿਰ ਇਹਦੀ।
ਉਹ ਇਹ 'ਚ ਨਹੀਂ ਆਉਂਦੇ, ਦੂਜੀ ਚ ਥਾਰ 'ਚ ਜਾਵਾਂਗੇ।
ਆ ਲੈ ਚਲੋ।
ਬਹੁਤ ਸਮਾਨ ਆਇਆ
ਕਿਹਦਾ ਆ ਗਿਆ ਹੁਣ? ਹੈਲੋ, ਹਾਂਜੀ ਜਨਾਬ ਜੀ।
ਨਾ ਜਨਾਬ ਦੇ ਲਾਇਆ, ਤੇਰੀ ਕੱਲ ਡਿਊਟੀ ਕਿੱਥੇ ਸੀ?
ਡਿਊਟੀ ਜੀ ਆਪਣੀ ਫੋਕਲ ਪੁਆਇੰਟ ਤੇ ਸੀ।
ਜੇ ਤੇਰੀ ਫੋਕਲ ਪੁਆਇੰਟ ਤੇ ਡਿਊਟੀ ਹੁੰਦੀ ਨਾ, ਉੱਥੋਂ ਸਮਾਨ ਨਾ ਲੰਘਦਾ।
ਕੀ ਗੱਲ ਕਰਦੇ ਹੋ ਜੀ?
ਅੱਛਾ, ਤੈਨੂੰ ਸੁਣਦਾ ਨਹੀਂ ਹੈਗਾ? ਸਮਾਨ ਲੰਘ ਚੁੱਕਿਆ। ਜਿਹੜੀ ਡਿਊਟੀ ਤੇਰੇ ਲਾਈ ਸੀ, ਉਹ ਤੋਂ ਡਿਊਟੀ ਪੂਰੀ ਕੀਤੀ ਨਹੀਂ। ਤੇਰੀ ਅਣਗਹਿਲੀ ਕਰਕੇ ਸਮਾਨ ਲੰਘਿਆ ਉੱਥੋਂ।
ਇਹ ਕਿਵੇਂ ਹੋ ਸਕਦਾ ਜੀ? ਆਪਾਂ ਕੱਲਾ ਕੱਲਾ ਰਸਤਾ ਸੀਲ ਕਰ ਰੱਖਿਆ ਸੀ।
ਕੱਲਾ ਕੱਲਾ ਰਸਤਾ ਸੀਲ ਕਰਿਆ ਤੇ ਨਹੀਂ ਕਰਿਆ, ਮੈਨੂੰ ਨਹੀਂ ਪਤਾ ਹੈਗਾ। ਤੇਰੇ ਰਸਤੇ ਤੋਂ ਹੀ ਸਮਾਨ ਲੰਘਿਆ।
ਮੈਂ ਜੀ ਕੱਲੀ ਕੱਲੀ ਗੱਡੀ ਦੀ ਡਿੱਗੀ ਚੈੱਕ ਕਰ ਕਰ ਗੱਡੀ ਭੇਜੀ ਹੈ ਜੀ ਮੇਰੇ ਨਾਕੇ ਤੋਂ।
ਮੇਰੀ ਸੁਣ ਲੈ ਗੱਲ, ਉੱਪਰੋਂ ਬਹੁਤ ਪ੍ਰੈਸ਼ਰ ਹੈ, ਛੇਤੀ ਤੋਂ ਛੇਤੀ ਬੰਦੇ ਫੜ। ਜੇ ਨਾ ਫੜੇ ਗਏ ਨਾ, ਐਤਕੀ ਤੇਰੀ ਬਦਲੀ ਸਿੱਧੀ ਬਾਰਡਰ ਤੇ ਹੋਊਗੀ। ਇਹ ਦੇਖ ਲਈ, ਉੱਥੇ ਨਾ ਦਿਨ ਚੜ੍ਹਦੇ ਪਤਾ ਲੱਗਦਾ, ਨਾ ਰਾਤ ਪੈਂਦੀ ਦਾ ਪਤਾ ਲੱਗਦਾ।
ਨਾ ਹੀ ਨਾ, ਕੋਈ ਨਹੀਂ, ਜਿਵੇਂ ਤੁਸੀਂ ਕਹਿਤਾ ਤਾਂ ਕੰਮ ਹੋ ਗਿਆ ਸਮਝੋ ਬਸ।
ਹੋ ਗਿਆ ਕੰਮ।
ਠੀਕ ਹੈ ਜੀ, ਕੋਈ ਕਰਦਾ ਹੀ ਮੈਂ। ਮੈਂ ਦਿਨ ਰਾਤ ਡਿਊਟੀ ਲਾ ਕੇ ਰੱਖੀ ਆ, ਮੇਰਾ ਸਾਲਾ ਸਮਾਨ ਲੰਘ ਕਿਵੇਂ ਗਿਆ ਉਸ ਰਸਤੇ? ਐਂ ਤਾਂ ਨਹੀਂ ਕੰਮ ਲੋਟ ਆਉਣਾ, ਡੰਡਾ ਕੈੜਾ ਕਰਨਾ ਪੈਣਾ।
ਇੱਥੇ ਉਹ ਬੰਦਾ।
ਹੋਰ ਕਿੱਥੇ ਆ? ਉਰੀ ਬੁਲਾਇਆ ਹੈ।
ਓਏ ਯਾਰ, ਤੂੰ ਕਿ ਇਹ ਕਿਹੇ ਸੌਦੇ ਕਰਦਾ ਹੁੰਦਾ? ਬੰਦਾ ਤਾਂ ਇੱਥੇ ਮੂਹਰੇ ਖੜਾ ਹੋਣਾ ਚਾਹੀਦਾ ਸੀ ਆਪਣੇ ਆਉਣ ਤੋਂ ਪਹਿਲਾਂ।
ਓਏ ਆ ਖੜ ਜਾ, ਮੇਰੀ ਗੱਲ ਹੋਈ ਆ ਫੋਨ ਤੇ, 5 ਮਿੰਟਾਂ ਚ ਆਉਂਦਾ ਬੰਦਾ।
ਕਿਹੜਾ 5 ਮਿੰਟਾਂ ਯਾਰ, ਲੱਡੂਆਂ ਡੱਬਾ ਦੇਣਾ ਵੀ ਇੱਥੇ ਖੜੇ ਰਹਾਂਗੇ, ਮਰਵਾ ਕੇ ਧਰ ਦਿਆਂਗੇ ਕਿਸ ਤੋਂ।
ਓਏ ਖੜ ਜਾ, ਕੋਈ ਨਹੀਂ ਆਉਂਦਾ ਉਰੇ, ਮੇਰੀ ਗੱਲ ਸਾਰੀ ਹੋਈ ਹੋਈ ਆ ਉਹਦੇ ਨਾਲ।
ਓਏ ਹੋਈ,
ਉਹ ਤਾਂ ਲੱਖ ਰੁਪਇਆ ਲੈ ਕੇ ਜੇਬ ਚ ਪਾ ਲੇਗਾ। ਉੱਤਰ ਲੈ ਮਾੜਾ ਜਾ।
ਉਹ ਕਿਹੜਾ ਤੂੰ ਖੜ ਜਾ ਯਾਰ, ਤੂੰ ਉਹਨੂੰ ਛੇਤੀ ਫੋਨ ਫਾਨ ਕਰ ਬਾਈ ਮਣ ਕੇ ਦੁਬਾਰੇ।
ਉਹ ਖੜ ਜਾ ਯਾਰ।
ਇਹ ਚੀਜ਼ ਇਹੀ ਇੱਥੇ ਖੜਨ ਖੜਨ ਇੰਨਾ ਟਾਈਮ ਨਹੀਂ ਹੁੰਦਾ। ਕੱਲ ਦੇ ਲੈ, ਕੱਲ ਫੜਾ ਕੇ ਆਇਆ, ਇੱਕ ਬੰਦਾ ਮੂਹਰੇ ਖੜਾ ਦੀ ਆਪਣੇ ਜਾਂਦੇ ਨੂੰ।
ਲੈ ਲੈ ਲਾ।
ਆਹੀ ਹੈ ਬਈ।
ਹਾਂ ਹਾਂ, ਆਹੀ ਹੈ।
ਉਹ ਵੀ ਸਮਾਨ ਕਿੱਥੇ ਆ?
ਦੇ ਵੀ ਸਮਾਨ ਪੁੱਤਰ।
ਪੈਸੇ ਦਾ ਫੜ ਪਹਿਲਾਂ, ਸਮਾਨ ਪਹਿਲਾਂ ਫੜਾ ਸਮਾਨ।
ਲੈ ਵੀ ਪਹਿਲਾਂ ਪੈਸੇ ਫੜਾ ਮਿੱਤਰਾ।
ਲੈ
ਪੂਰੇ ਨੇ?
ਪੂਰੇ ਨੇ, ਪੂਰੇ ਨੇ।
ਕਿਉਂ ਬਣ ਗਈ? ਪੂਰੇ ਨੇ ਗਿੱਲੇ
ਹਾਂ, ਜਮਾ ਜਮਾ ਇੱਕ
ਸਮਾਨ ਘੱਟ ਆ ਓਏ, ਸਮਾਨ ਘੱਟ ਆ।
ਹੈ।
ਤਿੰਨ ਦੀ ਗੱਲ ਹੋਈ ਤੀ।
ਅੱਛਾ, ਤੈਨੂੰ ਹੀ ਹੋਣਗੇ ਫਿਰ
ਹਾਂ, ਤਿੰਨ ਨਹੀਂ ਹੈਗੀਆਂ, ਦੋ ਨੇ।
ਤੇ ਹੋਣਗੇ ਤੂੰ ਧਿਆਨ ਨਾਲ।
ਐ ਦੋ।
ਓਏ ਮਗਲੀ ਪੁੜੀ ਚੱਕ ਦੀ ਡੱਗੀ ਵਾਲੀ
ਹਾਂ, ਮੈਂ ਤੈਨੂੰ ਕਿਹਾ ਤੀ ਯਾਰ, ਤੇਰਾ ਜਮੀ ਸਿਰ ਪਿਆ ਤੂੰ।
ਉਹੀ ਗੱਲਾਂ ਮਰੀ ਨਾ ਤੂੰ ਨਾ ਜਮੀ ਡੰਗਣਾ।
ਤੈਨੂੰ ਕਿਹਾ ਵੀ ਪਟਵਾ।
ਉਹ ਮੇਰੇ ਨਾਲ ਚਲਾਕੀਆਂ ਜਾਂ ਨਾ ਕਰੋ, ਸਮਾਨ ਪੂਰਾ ਦਿਓ, ਨਹੀਂ ਪੈਸੇ ਵਾਪਸ ਕਰੋ ਇੱਧਰ।
ਉਹ ਦੇ ਦੇ ਪੈਸੇ ਪੂਸੇ, ਤੂੰ ਕੀ ਲੈ ਲੇਗਾ ਪੈਸਾ? ਤੂੰ ਜਾ ਕੇ ਪੈਸੇ ਨਹੀਂ ਮੁੜਦੇ।
ਪੈਸੇ ਤਾਂ ਤੂੰ ਘਰੇ ਫੜਾ ਕੇ ਜਾਵੇਂਗਾ, ਪੈਸੇ ਤਾਂ ਤੂੰ ਕਿਵੇਂ ਨਹੀਂ ਦਿੰਦਾ।
ਓਏ ਤੂੰ ਬਾਗ ਜਾ, ਬਾਗ ਜਾ, ਤੇਰੇ ਵਰਗੇ 36 ਮਿਲਦੇ ਸਾਨੂੰ ਹੱਥਾਂ ਨੂੰ। ਨਾਲੇ ਅਸੀਂ ਸਮਾਨ ਜਾ ਖੋਲਾਂਗੇ, ਨਾਲੇ ਪੈਸੇ ਨਹੀਂ ਮੋੜਨੇ ਸੀ ਨੇ।
ਨਾ ਸਮਾਨ ਨੂੰ ਤੂੰ ਹੱਥ ਹੀ ਲਾ।
ਓਏ ਹੱਥ ਨੂੰ ਤੂੰ ਕਰ ਲਾ ਲਾ ਤਾ।
ਓਏ
ਤੇਰੇ ਵਰਗੇ ਬਹੁਤ ਨਹਿਰਾਂ ਵਿੱਚ ਦੀ ਟਪਾਏ ਨੇ ਇਹ ਵਿੱਚ ਦੀ।
ਓਏ, ਨਾ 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 ਕਰ, ਨਾ ਕਰ।
ਓਏ ਰੋਕ ਲੈ, ਰੋਕ ਲੈ, ਇਹ ਮਰ ਜੂ ਮੈਥੋਂ।
ਓਏ ਨਹੀਂ ਬਾਈ ਬਣੇ, ਤੇਰਾ ਤੜਕੇ ਸਮਾਨ ਮੈਂ ਪਹੁੰਚਦਾ ਕਰ ਦੂੰ।
ਨਾ ਨਾ, ਜਿਆਦਾ ਮਾਲ ਪੂਰਾ ਦਿਓ, ਨਹੀਂ ਪੈਸੇ ਵਾਪਸ ਕਰੋ।
ਕਿਵੇਂ ਕਿਵੇਂ ਕਰੀਏ ਹੈ? ਕਰਦੇ ਫਿਰ, ਹੋਰ ਕੀ ਪੈਸੇ ਬਸ
ਲਿਆਓ ਲਿਆਓ ਪੈਸੇ ਉਰਾਂ ਆ ਚੱਕੋ ਉਹਦਾ।
ਮੋੜ ਦੇ। ਓ ਬਾਈ ਚੱਕ, ਬਾਈ ਚੱਕ, ਚੱਲ ਚਲੀਏ, ਤੁਰ ਫਿਰ।
ਚੱਲ ਛੇਤੀ ਹੱਕ ਮੋਟਰਸਾਈਕਲ ਐ ਬੇਇੱਜ਼ਤੀ ਕਰਾ ਕੇ ਤਾਂ
ਗੱਲ ਸੁਣ ਲਓ ਓਏ, ਅਗਲੀ ਵਾਰ ਨੂੰ ਮਾਲ ਪੂਰਾ ਲੈ ਕੇ ਆਇਓ, ਨਹੀਂ ਘਰੇ ਜਾਣ ਜੋਗੇ ਨਹੀਂ ਛੱਡਦਾ।
ਜਨਾਬ, ਕੀ ਗੱਲ ਹੋ ਗਈ, ਬੜੇ ਚੁੱਪ ਚੁੱਪ ਜੇ ਹੋ?
ਗੱਲ ਤਾਂ ਮੈਨੂੰ ਸਮਝ ਨਹੀਂ ਆ ਰਹੀ ਵੀ ਆਪਣੇ ਨਾਕੇ ਚੋਂ ਸਮਾਨ ਵਾਲੀ ਗੱਡੀ ਲੰਘ ਕਿਵੇਂ ਗਈ।
ਜਨਾਬ, ਆਪਣੇ ਸਾਰੇ ਗੱਡੀ ਦੀ ਚੈਕਿੰਗ ਕੀਤੀ ਆ, ਇੱਕ sarpanch ਦੀ ਗੱਡੀ ਆ ਜਿਹੜੀ ਬਿਨਾਂ ਚੈਕਿੰਗ ਤੋਂ ਗਈ ਆ ਕਿਤੇ।
ਨਹੀਂ ਨਹੀਂ, sarpanch ਇਹੋ ਜਿਹਾ ਬੰਦਾ ਨਹੀਂ ਹੈਗਾ ਯਾਰ। sarpanch ਤਾਂ ਇੱਕ ਨੰਬਰ ਬੰਦਾ, ਕਦੇ ਕੋਈ ਆਪਣੇ ਤੱਕ ਉਹਦਾ ਕੇਸ ਨਹੀਂ ਆਇਆ ਹੈਗਾ ਥਾਣੇ 'ਚ। ਸਾਰੇ ਆਪਦੇ ਪਿੰਡ 'ਚ ਹੀ ਮਸਲੇ ਨਿਮੇੜਦਾ ਉਹ। ਉਹ ਨਹੀਂ ਬੰਦਾ ਇਹੋ ਜਿਹਾ ਕੁਝ ਕਰ ਸਕਦਾ, ਮੈਨੂੰ ਭਰੋਸਾ ਬੰਦੇ ਤੇ।
ਜਨਾਬ, sarpanch ਦਾ ਮੰਨਿਆ ਬੰਦਾ ਵਧੀਆ ਹੈ, ਜਿਹੜੇ ਉਹਦੇ ਨਾਲ ਦੇ ਨੇ ਉਹਨਾਂ ਚੋਂ ਇੱਕ ਤੇ ਲੜਾਈ ਝਗੜਿਆਂ ਦਾ ਤੇ ਨਸ਼ੇ ਦੇ ਤਸਕਰੀ ਦਾ ਕੇਸ ਪਿਆ ਹੋਇਆ, ਤੇ ਜੀ ਸਬੂਤ ਨਾ ਮਿਲਣ ਕਰਕੇ ਅੱਜ ਤੱਕ ਉਹ ਫੜੇ ਨਹੀਂ ਗਏ।
ਮੰਨਣਗੇ ਤਾਂ ਕੀ ਨਹੀਂ, ਜਦੋਂ ਫੇਰਿਆ ਘੋਟਾ ਨਾ ਉਹਨਾਂ ਦੇ, ਉਹ ਤਾਂ ਅਗਲੀਆਂ ਪਿਛਲੀਆਂ ਸਾਰੀਆਂ ਮੰਨਣਗੇ। ਬਸ ਤੂੰ ਨਿਗਾਹ ਰੱਖ ਉਹਨਾਂ ਤੇ, ਬਾਕੀ ਮੈਂ ਜਾਣਾ ਮੇਰਾ ਕੰਮ ਜਾਣੇ। ਪਾਣੀ ਵੀ ਚੱਕ।
ਸਾਲਾ ਕਿਤੋਂ ਸੁਣਿਆ ਤਾਂ ਹੈ ਨਹੀਂ ਵੀ ਇਸ ਵਾਰ ਬਲਬੀਰ sarpanch ਜੀ ਖੜਾ ਹੋਊ, ਪਰ ਮਨ ਨਹੀਂ ਖੜ ਰਿਹਾ ਕਿ ਜਿੰਨਾ ਉਹ ਉੱਪਰ ਆ ਉਨਾ ਧਰਤੀ ਦੇ ਥੱਲੇ ਹੈ। ਪਰ ਮਨ ਦਾ ਤਾਂ ਹੀਲਾ ਕੋਈ ਨਾ ਕੋਈ ਕਰਨਾ ਪਊ। ਕੋਈ ਨਹੀਂ, ਵੱਜਣ ਦੇ ਪੰਜ, ਸਿੱਧੀ ਬੋਤਲ ਅੰਦਰ ਗਈ, ਮਨ ਮਨ ਤਾਂ ਭੱਜਿਆ ਫਿਰੂ।
ਸਤਿ ਸ੍ਰੀ ਅਕਾਲ ਬਾਈ ਸਿਆ।
ਉਹ ਸਤਿ ਸ੍ਰੀ ਅਕਾਲ। ਬਾ ਕਿਵੇਂ ਬੰਤਿਆ?
ਹਾਂ ਠੀਕ ਹੈ, ਜਮਾ ਠੀਕ ਹੈ।
ਵਧੀਆ। ਖਸਮਾ ਕੀ ਖਾਣਾ ਉਹ ਕਾਰ ਵਾਂਗੂ ਫਿਰਦਾ ਭੱਜਿਆ, ਸਾਨੂੰ ਵੀ ਲਿਆ ਦੇ ਮਾਲ ਕੋਈ ਪਿਓਰ।
ਉਹ ਬਾਈ ਸਿਆ, ਕਾਰ ਵਾਂਗੂ ਤਾਂ ਭੱਜਣਾ ਪੈਂਦਾ ਹੈ, ਜਦੋਂ ਗੱਲਾਂ ਹੀ ਇਹੋ ਜਿਹੀਆਂ ਹੋ ਜਾਂਦੀਆਂ ਨੇਗੀਆਂ।
ਕਿਉਂ, ਇਹੋ ਜਿਹੀ ਕੀ ਗੱਲ ਹੋ ਗਈ?
ਤੈਨੂੰ ਪਤਾ ਨਹੀਂ,
ਨਾ।
ਬਲਬੀਰੇ ਨੇ ਗੁਰਦੁਆਰੇ ਇਕੱਠ ਕੀਤਾ ਤੇ ਅੱਜ
ਕਿਉਂ ਓਏ?
ਐਲਾਨ ਕਰਤਾ ਉਹਨੇ, Sarpanchi 'ਚ ਖੜਾ ਹੋ ਰਿਹਾ ਹੈ।
ਜਿਹੜੀ ਗੱਲ ਦਾ ਡਰ ਸੀ ਸਾਲੀ ਉਹੀ ਗੱਲ ਹੋ ਗਈ। ਉਹ ਮੈਂ ਤਾਂ ਐਮਐਲਏ ਸਾਹਿਬ ਨੂੰ ਵੀ ਕਹੀ ਬੈਠਾ ਵੀ ਇਸ ਵਾਰ ਜਿੱਤ ਆਪਣੀ ਪੱਕੀ ਐ। ਮੈਂ ਜੇ ਸਾਲੀ Sarpanchi ਹੱਥੋਂ ਗਈ ਫਿਰ ਅੱਗੇ ਵਾਲੀ ਸੀਟ ਕਿੱਥੇ ਭਾਲਦੇ ਆਪਾਂ?
ਫਿਰ ਬਾਈ ਹੁਣ ਹੱਲ ਵੀ ਕੀ ਹੋ ਸਕਦਾ ਹੈ? ਚੱਲ ਛੱਡ, ਜੇ ਕੋਈ ਪੁੱਛੂ ਤਾਂ ਐਂ ਕਹਿ ਦੀ ਭਾਈ ਖਾਧੀ ਪੀਤੀ ਜ਼ਬਾਨ ਹੱਲ ਗਈ।
ਉਹ ਜ਼ਬਾਨ ਟੱਟੂ ਵਾਂਗੂ ਹਿੱਲ ਗਈ, ਲੋਕ ਥੁੱਕਣਗੇ ਮੇਰੇ ਮੂੰਹ ਤੇ। ਮੈਨੂੰ ਤਾਂ ਹੋ ਗਏ 3 ਮਹੀਨੇ ਭੱਜੇ ਫਿਰਦੇ ਨੂੰ। ਇਹ ਗੱਲ ਦਾ ਹੱਲ ਤਾਂ ਕੋਈ ਕਰਨਾ ਪਊ ਆਪਾਂ ਨੂੰ।
ਹੱਲ ਤਾਂ ਹੈਗਾ ਬਾਈ, ਪਰ ਸਾਲਾ ਦਿਮਾਗ ਉਲਝ ਜੇ ਗਿਆ, ਦਿਮਾਗ 'ਚ ਗੱਲ ਆ ਨਹੀਂ ਰਹੀ, ਭੁੱਲ ਗਿਆ।
ਕਿਉਂ ਹੁਣ ਛੇਤੀ ਛੇਤੀ ਗੱਲ ਦੱਸ ਦੇ।
ਲੈ ਫਿਰ ਬਾਈ ਗੱਲ ਸੁਣ, ਬਲਵੀਰ ਦੇ ਬੰਦੇ ਸਮਾਨ ਵੇਚਦੇ ਨੇ ਪਿੰਡ 'ਚ, ਕਿਸੇ ਨੂੰ ਇਹ ਗੱਲ ਦਾ ਪਤਾ ਨਹੀਂ, ਪਰ ਪਿੰਡ 'ਚ ਨਹੀਂ ਵੇਚਦੇ।
ਲੈ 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 ਲੈ, ਓਏ ਬਲਬੀਰ ਬਹੁਤ ਸਿਆਸੀ ਬੰਦਾ ਹੈ, ਉਹ ਆਪਦੇ ਖੰਭਾਂ ਹੇਠਾਂ ਇਹੋ ਜਿਹਾ ਕੁਛ ਕਿੱਥੇ ਹੋਣ ਦੇ ਦੂ।
ਉਹ ਬਾਈ ਉਹ ਤਾਂ 2 ਕੁ ਮਹੀਨਿਆਂ ਦੀ ਲੱਗੇ ਨੇ। ਨਾਲੇ ਬਲਬੀਰ ਦੱਸ ਕਿ ਉਹਨਾਂ ਨੂੰ ਖਾਣ ਨੂੰ ਦਿੰਦਾ ਕੁਛ? ਮਸਾਂ 6-6 ਹਜ਼ਾਰ ਰੁਪਏ ਦਿੰਦਾ। ਉਹਨਾਂ ਦੇ ਸੁਪਨੇ ਨੇ ਵੱਡੇ। ਨਾਲੇ ਬਲਵੀਰ ਨਾਲੋਂ ਵਧੀਆ ਮੌਕਾ ਉਹਨਾਂ ਨੂੰ ਕਿੱਥੇ ਮਿਲੂ ਇਹ ਕੁਛ ਕਰਨ ਦਾ? ਹੋਰ ਗੱਲ ਹੈ, ਉਹਦੀ ਉਹ ਗੱਡੀ 'ਚ ਸਮਾਨ ਲੈ ਕੇ ਆਉਂਦੇ ਨੇ।
ਗੱਲ ਪੱਕੀ ਹੋਵੇ, ਕਦੇ ਸੱਪ ਦੀ ਪੂਛ ਤੇ ਪੈਰ ਧਰਾ ਦੇ ਮੈਥੋਂ, ਨਾਲੇ ਆਪ ਅੱਗ ਲਾ ਕੇ ਬਾਹਰ ਨਿਕਲ ਜੇ।
ਲੈ ਮਾਲਕੋ, ਤੁਹਾਡਾ ਦਿੱਤਾ ਤਾਂ ਖਾਣੇ ਆ, ਤੁਹਾਡੇ ਨਾਲ ਗਦਾਰੀ ਕਰਕੇ ਕਿੱਥੇ ਜਾਣਾ। ਗੱਲ ਜਮਾਂ ਇੱਟ ਨਾਲ ਦੀ ਪੱਕੀ ਐ। ਸਰਪੰਚ ਤੇ ਤਾਂ ਉਹੀ ਨਹੀਂ ਕੋਈ ਉਂਗਲ ਚੁੱਕਦਾ। ਨਾਲੇ ਹਜੇ ਤਾਂ ਨਵਾਂ ਨਵਾਂ ਕੰਮ ਕੀਤਾ ਉਹਨਾਂ ਨੇ, ਦੋ ਤਿੰਨ ਬੰਦਿਆਂ ਨੂੰ ਹੀ ਸਮਾਨ ਦਿੱਤੇ ਨੇ।
ਲੈ ਬਈ, ਸਰਪੰਚ ਦੀ ਤਾਂ ਹੁਣ ਜੇਲ੍ਹ ਦੀ ਟਿਕਟ ਕੱਟੀ ਲੈ। ਆਹ ਗੱਲ ਦੱਸ ਕੇ ਨਾ ਤੂੰ ਮੇਰਾ ਮਨ ਖੁਸ਼ ਕਰਤਾ, ਧਰਮ ਨਾਲ ਕਿਲੋ ਖੂਨ ਵੱਧ ਗਿਆ। ਮੈਂ ਕਰਦਾ ਥਾਣੇਦਾਰ ਨੂੰ ਫੋਨ, ਕਰਾਉਣਾ sarpanchi ਦੀ ਤਸੱਲੀ। ਨਾਲੇ ਇਸ ਵਾਰ ਜੱਟ ਵੋਟਾਂ 'ਚ ਖੜੂ ਵੀ ਇਕੱਲਾ ਤੇ ਸਰਪੰਚ ਵੀ ਬਣ ਕੇ ਦਿਖਾਓ।
ਪ੍ਰੈਜ਼ੀਡੈਂਟ ਮੇਰਾ ਪੱਕਾ ਆੜੀ ਹੈ, ਉਹਦੇ ਪੋਸਟਰ ਪਾੜ ਤੇ ਮੁੰਡਿਆਂ ਨੇ, ਫਿਰ ਲੜਾਈ ਤਾਂ ਹੋਣੀ ਓ ਸੀ।
ਉਹ ਪੁੱਤ ਘੱਟੋ ਘੱਟ ਦਿਮਾਗ ਤੋਂ ਕੰਮ ਤਾਂ ਲੈ ਲੈਂਦਾ, ਤੈਨੂੰ ਕੀ ਲੋੜ ਸੀ ਯੂਨੀਵਰਸਿਟੀ ਅੰਦਰ ਲੜਾਈ ਕਰਨ ਦੀ? ਉਹ ਤਾਂ ਚੇਅਰਮੈਨ ਨੇ ਮੈਨੂੰ ਫੋਨ ਕਰਕੇ ਤੇਰੀ ਸ਼ਿਕਾਇਤ ਲਾਈ ਆ। ਉਹ ਸਾਡੇ ਦੋਨਾਂ ਦੀ ਯਾਰ ਦੋਸਤੀ ਕਰਕੇ ਗੱਲ ਥਾਣੇ ਜਾ ਦਿੱਤੀ ਚੇਅਰਮੈਨ ਨੇ।
ਡੈਡੀ, ਤੁਹਾਨੂੰ ਵੀ ਪਤਾ ਹੈ ਯੂਨੀਵਰਸਿਟੀ ਦੇ ਇਲੈਕਸ਼ਨਾਂ ਟੇਬਲਾਂ ਤੇ ਬਹਿ ਕੇ ਜਿੱਤੀਆਂ ਜਾਂਦੀਆਂ ਹੈਗੀਆਂ। ਨਾਲੇ ਤੁਸੀਂ ਆਪ ਕਿੰਨੇ ਟਾਈਮ ਤੋਂ ਪੋਲਿਟਿਕਸ 'ਚ ਆਏ ਹੋ।
ਉਹ ਪੁੱਤ ਜੇ ਤੇਰੇ ਮਨ 'ਚ ਇੰਨੀ ਲੜਨ ਦਾ ਸ਼ੌਂਕ ਆ, ਪਿੰਡਾਂ ਕੇ sarpanchi ਲੜਦਾ।
ਉਹ ਡੈਡੀ, ਤੁਸੀਂ ਤਾਂ ਹੋਰ ਪਾਸੇ ਗੱਲ ਲੈ ਜਾਂਦੇ ਹੋ। ਪ੍ਰੈਜ਼ੀਡੈਂਟ ਮੇਰਾ ਯਾਰ ਦੋਸਤ ਆ, ਤਾਂ ਕਰਕੇ ਨਾਲ ਲੱਗਣਾ ਪੈ ਗਿਆ ਉਹਦੇ। ਸਗੋਂ ਮੈਨੂੰ ਤਾਂ ਉਹ ਲੈਕਚਰ 'ਚ ਉਠਾ ਕੇ ਲੈ ਕੇ ਗਿਆ। ਨਾਲੇ ਮੈਨੂੰ sarpanchi ਦੀ ਕੀ ਲੋੜ ਆ, ਇੱਥੇ ਮੈਂ ਜਦੋਂ ਮਰਜ਼ੀ ਪ੍ਰੈਜ਼ੀਡੈਂਟ ਬਣ ਜਾ।
ਫਿਰ ਚੱਲ ਪੁੱਤ, ਤੂੰ ਇੱਕ ਵਾਰ ਪਿੰਡ ਆ ਕੇ ਜਾ, ਮੈਂ ਤੇਰੇ ਨਾਲ ਗੱਲ ਕਰਨੀ ਆ।
ਕੋਈ ਨਾ ਜੀ, ਚਲੋ ਮੈਂ ਆ ਜਾਊਂਗਾ, ਬਸ ਆ ਐਗਜ਼ਾਮ ਨੇ, ਉਹ ਦੇ ਕੇ ਆ ਜਾਊਂਗਾ।
ਨਾਲੇ ਪੁੱਤ ਮੇਰੀ ਗੱਲ ਸੁਣ, ਤੂੰ ਨਾ ਬਹਿ ਕੇ ਪੜ੍ਹਦਾ ਹੈਗਾ, ਠੀਕ ਆ? ਚੰਗੀ ਪੜ੍ਹਾਈ ਕਰ ਲਾ ਆਪਦੀ। ਇਹ ਕੰਮਾਂ 'ਚ ਕੋਈ ਫਾਇਦਾ ਨਹੀਂ ਪੁੱਤ ਜਿੱਥੇ ਤੂੰ ਫਿਰਦਾ, ਠੀਕ ਆ? ਲੜ ਲੱਗਾ ਕਿਸੇ ਨਾਲ।
ਓਕੇ ਜੀ, ਠੀਕ ਹੈ।
ਹਾਂ ਹਾਂ ਪੁੱਤ, ਤੇਰੇ ਭਰਾ ਦਾ ਫੋਨ ਆਗਾ। ਆ ਪੁੱਤ, ਇੱਕ ਵਾਰ ਹੈ ਨਾਲ ਗੱਲ ਕਰ।
ਉਹ ਡੈਡੀ, ਮੈਂ ਇਹਨੂੰ ਬਾਅਦ ਚ ਵੀਡੀਓ ਕਾਲ ਕਰਦਾ, ਮੈਂ ਤੁਹਾਨੂੰ ਨਾਲ ਗੱਲ ਦੱਸਣੀ ਸੀ, ਮੈਂ ਤਾਂ ਕਰਕੇ ਫੋਨ ਕੀਤਾ ਸੀਗਾ।
ਉਹ ਪੁੱਤ ਤੂੰ ਅੱਛਾ ਅੱਛਾ,
ਜਦੋਂ ਮੈਂ ਪਿਛਲੀ ਵਾਰ ਆਇਆ ਸੀ ਨਾ ਘਰੇ ਹੁਣ,
ਪਿੰਡ ਆ ਕੇ ਗਿਆ? ਹਾਂ।
ਉਦੋਂ ਨਾ ਮੈਨੂੰ ਲੱਗਦਾ ਮੇਰਾ ਕਾਰਡ ਰਹਿ ਗਿਆ ਯੂਨੀਵਰਸਿਟੀ ਦਾ ਕਾਰ 'ਚ।
ਅੱਛਾ, ਕਾਰ 'ਚ।
ਤੁਸੀਂ ਨਾ ਮਾੜਾ ਲੱਭ ਕੇ ਵੇਖਿਓ, ਜੇ ਤੁਹਾਨੂੰ ਲੱਭਦਾ ਹੋਇਆ ਫਿਰ ਮੈਨੂੰ ਦੱਸਿਓ।
ਠੀਕ ਹੈ ਤਾਂ ਪੁੱਤ, ਮੈਂ ਦੇਖਦਾ, ਕੋਈ ਗੱਲ ਨਹੀਂ। ਲੈ ਪੁੱਤ ਇਹ।
ਹਾਂ, ਹੈਰੀ ਨੂੰ ਫੜਾ ਦਿਓ ਫੋਨ, ਮੈਂ ਇਹਨੂੰ ਵੀਡੀਓ ਕਾਲ ਕਰ ਲੈਣਾ।
ਹਾਂ ਹਾਂ, ਲੈ ਪੁੱਤ ਫੜ ਤੇ।
ਕਿਉਂ ਫਿਰ ਮਿਲਿਆ ਨਹੀਂ ਕੋਈ ਬੰਦਾ ਬੁੰਦਾ ਸਮਾਨ ਵਾਲਾ?
ਓਏ ਬੰਦਾ ਤਾਂ ਮੈਂ ਗੱਲ ਹੋ ਗਈ ਮੇਰੀ।
ਹਾਂ।
ਪਰਸੋਂ ਨੂੰ ਆ ਛੋਟੇ ਪੁਲ ਤੇ, ਸੂਏ ਵਾਲੇ ਤੇ, ਸੂਏ ਵਾਲੇ ਛੋਟੇ ਪੁਲ ਤੇ, ਕੁੰਨ ਵਾਲੇ ਪਾਸੇ।
ਕਿੱਥੇ? ਇੱਧਰ ਕੁੰਨਰਾ ਕੰਨੀ?
ਹਾਂ, ਬੰਦਾ ਖੜਾ ਹੋਊਗਾ, ਚੁੱਪ ਕਰਕੇ ਉਹਨੂੰ ਮਾਲ ਫੜਾਇਆ
ਅੱਛਾ। ਹੈਂ? ਕਿੰਨਾ ਕੁ?
ਜਿੰਨਾ ਆਪਣੇ ਨਾਲ ਬਚਦਾ ਸਾਰੀ ਫੜਾ ਦੀ।
ਹਾਂ। ਅੱਛਾ।
ਹਾਂ, ਗੱਲ ਮੇਰੀ ਸਾਰੀ ਉਹਦੇ ਨਾਲ ਪੈਸੇ ਪੂਸੇ ਦੀ ਹੋ ਗਈ, ਬਸ ਪੈਸੇ ਫੜਨੇ ਨੇ ਤਾਂ ਸਮਾਨ ਫੜਾਉਣਾ।
ਹਾਂ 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 ਠੀਕ ਹੈ।
ਠੀਕ ਹੈ।
ਤੇ ਇੱਕ ਗੱਲ ਹੋਰ ਆ, ਉਹ ਕੁੜੀ ਲੱਭ ਰਹੀ ਸੀ ਉਹਦੇ ਵਾਲੀ?
ਓਏ ਉਹ ਵੀ ਤੈਨੂੰ ਦੱਸਦਾ ਮੈਂ ਗਿਆ ਲੱਭਣ ਬਾਈ।
ਹਾਂ। ਗਿਆ ਕਿ ਨਾ ਗਿਆ?
ਓਏ ਗਿਆ ਦੀ ਬਾਈ ਉੱਤੇ ਆ ਗਿਆ। ਹਜੇ ਮੈਂ ਹੱਥ 'ਤੇ ਟਾਕੀ ਨੂੰ ਲਾਈ ਦੀ।
ਫੇਰ?
ਸੱਚ ਗੱਲ ਹੋਰ ਆ, ਚਾਬੀ ਉਹਦੇ ਕੋਲੇ, ਲੋਕ ਲਾਈ ਫਿਰਦਾ ਗੱਡੀ ਨੂੰ।
ਹਾਂ। ਉਹਦੀ ਭੈਣ ਨੂੰ ਸਿਆਪਾ ਨਾ ਖੜਾ ਹੋ ਜੇ ਕੋਈ।
ਆਪਾਂ ਐਵੇਂ ਜੀ ਕਿਸੇ ਪਾਸੇ ਮਾੜਾ ਟਲ ਟੁਲ ਜਾਵੇ, ਉਹਦੀ ਕੱਢ ਲਈ ਆਪਾਂ।
ਤੂੰ ਮਰਵਾਏਗਾ ਮੈਨੂੰ ਲੱਗਦਾ।
ਹਾਂ ਹਾਂ ਬਾਈ,
ਇਹ ਬਈ
ਇਹ ਮੈਨੂੰ ਗੱਡੀ 'ਚੋਂ ਲੱਭੀ ਆ।
ਇਹ ਤਾਂ ਬਈ ਮੈਂ ਤੁਹਾਨੂੰ ਪਹਿਲਾਂ ਦੱਸਣ ਹੀ ਲੱਗਿਆ ਸੀ, ਜਦੋਂ ਆਪਾਂ ਕੱਲ੍ਹ ਉੱਥੇ ਗਏ ਕਚਹਿਰੀਆਂ 'ਚ, ਤੁਸੀਂ ਤਾਂ ਉਦੋਂ ਉੱਥੇ ਰਹਿ ਗਏ।
ਹਾਂ,
ਇਹ ਕੱਲ੍ਹ ਆਪਣੇ ਨਾਲ ਪਿੰਡ ਦੇ ਮੁੰਡੇ ਬਹਿ ਗਏ ਦੋ ਚਾਰ। ਮੈਂ ਤੈਨੂੰ ਆਖਿਆ ਸੀ, ਮੈਂ ਤੈਨੂੰ ਨਾ ਬਿਠਿਆ, ਮੈਂ ਤਾਂ ਨਸ਼ੇੜੀ ਜਿਹੇ ਲੱਗੇ ਉਹ, ਮੈਨੂੰ ਲੱਗਦਾ ਪੱਕਾ ਉਹਨਾਂ ਦਾ ਰਿਹਾ ਹੋਊ ਇਹ।
ਕਿ ਹੁਣ ਐ ਕਿਹੜਾ ਬਾਈ ਕਿਸੇ ਦੇ ਮੂੰਹ ਤੇ ਲਿਖਿਆ ਹੁੰਦਾ ਕੋਈ ਬੰਦਾ ਕਹੇ ਜਾ ਵੀ ਜਾਂ ਕਿਸੇ ਦੇ ਕੋਲੇ ਕੀ ਸਮਾਨ ਹੈ। ਬਾਕੀ ਹੁਣ ਪਿੰਡ ਦੇ ਬੰਦੇ ਸੀਗੇ, ਬਾਕੀ ਟਾਈਮ ਤੁਹਾਨੂੰ ਪਤਾ ਵੋਟਾਂ ਦਾ ਜਵਾਬ ਨਹੀਂ ਦੇ ਸਕਦੇ, ਫਿਰ ਐ ਮੂਹਰੇ ਆਪਾਂ ਨੂੰ ਗਾਉਂ ਆ ਜੀ।
ਮੈਨੂੰ ਪੱਕਾ ਸ਼ੱਕ ਲੱਗਦਾ ਵੀ ਉਹਨਾਂ ਦਾ ਸਮਾਨ ਹੀ ਹੋਊ।
ਹੈਂ ਫਿਰ
ਆਪਾਂ ਸਿੱਧੇ ਸਾਦੇ ਬੰਦੇ ਹੀ, ਆਪਾਂ ਤਾਂ ਇਹ ਚੀਜ਼ ਦਾ ਪਤਾ ਵੀ ਨਹੀਂ ਵੀ ਕੀ ਗੱਲਾਂ ਨੇ ਕੀ ਬਾਤਾਂ ਨੇ ਇਹ।
ਔਰ ਜੀ ਅਸੀਂ ਤਾਂ ਤੁਹਾਡੇ ਸਾਹਮਣੇ ਆ ਜਿਹੇ ਜਿਹੇ ਜੀ ਭੋਲੇ ਬੰਦੇ ਆ ਤੁਹਾਡੇ।
ਤੁਸੀਂ ਦੋਨਾਂ ਨੇ ਮੇਰੀ ਗੱਲ ਕੰਨ ਖੋਲ ਕੇ ਸੁਣ ਲਓ। ਇਸ ਵਾਰ ਤਾਂ ਗਲਤੀ ਚੱਲ ਹੋ ਗਈ, ਜੇ ਗਾਹਾਂ ਵਾਸਤੇ ਦੁਬਾਰੇ ਗਲਤੀ ਹੋ ਗਈ ਮੈਥੋਂ ਬੁਰਾ ਕੋਈ ਨਹੀਂ ਹੈਗਾ। ਵੋਟਾਂ ਸਿਰ ਤੇ ਨੇ, ਕਿਤੇ ਤੁਹਾਡੀ ਮਾੜੀ ਗਲਤੀ ਕਰਕੇ ਨਾ ਮੇਰੀ sarpanchi ਪਿੱਠ ਲੱਗ ਜੇ। ਨਾਲੇ ਤੁਹਾਡਾ ਹੈ ਨਹੀਂ ਇਹ।
ਨਾ ਜੀ ਸਾਡਾ
ਨਾ ਨਾ ਸਾਡਾ ਨਹੀਂ।
ਚੱਲ ਠੀਕ ਹੈ ਨਾ, ਫਿਰ ਮੈਂ ਨਿਬੇੜਦਾ ਕੰਮ।
ਨਾਲੇ ਮੇਰੀ ਗੱਲ ਕੰਨ ਖੋਲ ਕੇ ਸੁਣ ਲਓ।
ਹਾਂਜੀ ਬਾਈ ਜੀ।
ਜਦੋਂ ਮੈਂ ਪਹਿਲੀ ਵਾਰ sarpanchi ਲੜਿਆ ਪਿੰਡ 'ਚ ਨਾ, ਉਦੋਂ ਮੈਂ ਵੋਟਾਂ ਪਵਾਈਆਂ ਦੀਆਂ। ਪਿੰਡ ਨੇ ਮੇਰਾ ਕੰਮ ਦੇਖ ਕੇ, ਰੁਤਬਾ ਦੇਖ ਕੇ ਨਾ, ਲਗਾਤਾਰ 2 ਪਲਾਨ ਮੈਨੂੰ ਪਿੰਡ ਸਰਬਸੰਮਤੀ sarpanch ਬਣਾਉਂਦਾ ਰਿਹਾ। 15 ਸਾਲ ਹੋ ਗਏ ਲਗਾਤਾਰ sarpanch ਕਰਦੇ ਪਿੰਡ 'ਚ, ਸਮਝ ਗਏ?
ਹਾਂਜੀ ਬਾਈ।
ਅੱਜ ਤੱਕ ਕੋਈ ਵੀ ਪਿੰਡ ਦਾ ਮਸਲਾ ਮੈਂ ਥਾਣੇ ਨਹੀਂ ਜਾਣ ਦਿੱਤਾ, ਘਰੇ ਬਹਿ ਕੇ ਨਿਬੇੜਦਾ। ਜਦੋਂ ਨਾ ਵੋਟਾਂ ਦਾ ਟਾਈਮ ਆਉਂਦਾ, ਆਮ sarpanch ਆਪਦੇ ਨੂੰਹਾਂ ਧੀਆਂ ਸਭ ਨੂੰ ਲੈ ਕੇ ਘਰ ਘਰ ਫਿਰਦੇ ਨੇ, ਵੋਟਾਂ ਮੰਗਦੇ, ਹੱਥ ਬੰਨ੍ਹ ਕੇ ਸਾਨੂੰ ਵੋਟਾਂ ਪਾਓ ਜੀ। ਪਰ ਜਦੋਂ ਵੋਟਾਂ ਪੈ ਗਈਆਂ, ਪਿੰਡ ਵਾਲੇ ਕਿਸੇ ਨੂੰ ਕੰਮ ਆ ਗਿਆ, ਆ ਕੇ ਕਿਹਾ sarpanch ਸਾਹਿਬ ਘਰੇ ਹੋ? ਫਿਰ ਉਹਦਾ ਗੁਰੂ ਬੁੜੀ ਕਹਿੰਦੇ ਨੇ ਉਹਦਾ ਘਰੇ ਹੈ ਨਹੀਂ ਜੀ, sarpanch ਦੇ ਅੰਦਰ ਹੀ ਪਿਆ ਹੋਵੇ। ਮੇਰਾ ਰੁਤਬਾ ਇਹ ਹੈ, ਮੈਂ ਤੜਕੇ ਉੱਠ ਕੇ ਕਿਹਾ ਚਾਰੇ ਦਰਵਾਜ਼ੇ ਗੇੜਾ ਦੇ ਕੇ ਆਉਣਾ ਵੀ ਭਈ ਕੋਈ ਦੁੱਖ ਤਕਲੀਫ ਤਾਂ ਨਹੀਂ ਹੈਗੀ।
ਹਾਂਜੀ।
ਠੀਕ ਹੈ। ਇੱਥੇ ਆਮ ਪਿੰਡਾਂ ਦੀਆਂ ਪੰਚਾਇਤਾਂ ਜਾਂਦੇ ਨੇ ਮੰਤਰੀਆਂ ਕੋਲੇ ਕੰਮ ਲੈਣ, ਇੱਥੇ ਮੰਤਰੀ ਮੇਰੇ ਘਰੇ ਆਉਂਦੇ ਨੇ। ਆਹ sarpanch ਦਾ ਰੁਤਬਾ, ਚੌਥੀ ਵਾਰ ਫੇਰ sarpanchi ਲੜੂ ਮੈਂ,
ਹਾਂਜੀ।
ਸਮਝ ਗਏ? ਮਾੜਾ ਮੋਟਾ ਪੁੱਤ ਧਿਆਨ ਰੱਖੋ, ਮਾੜਾ ਮੋਟਾ ਧਿਆਨ ਰੱਖਿਆ ਕਰੋ ਵੀ ਕੌਣ ਗੱਡੀ 'ਚ ਬੈਠਦਾ, ਕੌਣ ਉਤਰਦਾ ਹੈਗਾ।
ਠੀਕ ਹੈ, ਠੀਕ ਹੈ। ਜਮੀ ਮਾਰੇ ਗਏ ਓਏ, ਲੱਖ ਰੁਪਿਆ ਪਾਣੀ ਮੰਗੂ ਨਾਲੀ ਚ ਬਹਾਤਾ ਓਏ, ਕਿੱਥੋਂ ਭਰਾਂਗੇ ਐਡਾ ਘਾਟਾ ਪੂਰਾ ਜਮਾ।
ਉਹ ਸਾਲਿਆ ਘਾਟਾ ਤਾਂ ਪੂਰਾ ਕਰ ਲਾਂਗੇ, ਪਰ ਜੇ ਅੱਜ ਇੱਥੇ ਅੰਦਰ ਮੰਨ ਗਏ ਹੁੰਦੇ ਨਾ, ਉਹਨੂੰ ਪੁਲਿਸ ਨੇ ਮੁੱਦੇ ਪਾ ਰੱਖੇ ਹੁੰਦੇ।
ਕੋਈ ਯਾਰ ਮੇਰਾ ਤਾਂ ਚੱਤ ਖਰਾਬ ਹੋ ਗਿਆ ਅੱਜ। ਚੱਲ ਤੂੰ ਬੋਤਲ ਫੜ ਇੱਕ ਤਾਂ ਭਾਵੇਂ ਲਾਈਏ ਦੋ ਦੋ ਪੇਗ। ਚੱਲ
ਬੋਤਲ ਤਾਂ ਚੱਲ ਫੜ ਲਾਨੇ ਆ।
ਕੀ ਹੋ ਗਿਆ?
ਓਏ ਮੇਰੇ ਤਾਂ ਬੁੱਢੋ ਵੀ ਗੱਡੀ 'ਚ ਰਹਿ ਗਿਆ।
ਚੱਲ ਲਿਆ ਯਾਰ ਚੱਕ ਕੇ,
ਤੂੰ ਐਂ ਕਰ, ਤੂੰ ਠੰਡਾ ਠੰਡਾ ਲੈ, ਬੋਤਲ ਮੈਂ ਆਉਂਦਾ ਹੋਈ ਲਿਆਉਂ। ਮੈਂ ਬੁੱਢੋ ਚੱਕ ਕੇ ਲਿਆਉਂ।
ਮੇਰੇ ਕੋਲ ਹੈ ਹੀ ਨਹੀਂ ਕੁਛ ਪੈਸੇ ਪੂਸੇ ਮੇਰੇ ਕੋਲ।
ਓਏ ਪਾਣੀ ਪੂਣੀ ਦਾ ਭਰ ਲੈ ਜਾ ਕੇ ਜੱਗ 'ਚ।
ਚੰਗਾ ਮੈਂ।
ਪੁੱਛ ਕੇ ਗੱਲ ਕਰੋ, ਉਹ ਮੇਰੇ ਜਵਾਕ ਨੇ, ਮੇਰੇ ਨਾਲ 24 ਘੰਟੇ ਰਹਿੰਦੇ ਨੇ। ਸੋਨੂੰ ਕਿਹਨੇ ਕਹਦੇ ਵੀ ਉਹ ਨਸ਼ਾ ਵੇਚਦੇ ਨੇ? ਨਾ ਨਾ ਨਾ, ਜੇ ਤੁਹਾਡੇ ਮਨ 'ਚ ਕੋਈ ਸ਼ੱਕ ਆ ਨਾ, ਵਹਿਮ ਆ, ਆ ਜਾਓ ਤੁਸੀਂ ਪੁੱਛ ਗਿੱਛ ਕਰ ਲਓ। ਮੈਂ ਗੇਟ 'ਤੇ ਖੜਾ, ਉਹਦੇ ਨਾਲ ਚੱਲਦਾ ਮੈਂ, ਆ ਜਾਓ ਕਰਾ ਸਵੇਰੇ।
ਓਏ ਹੈਲੋ, ਉਹ ਜਗਵਿੰਦਰਾ ਕੰਮ ਤਾਂ ਹੋ ਗਿਆ ਸਾਲਿਆ।
ਅਰੇ ਕਿੱਧਰ ਭੱਜਿਆ ਜਾਣਾ?
ਮੇਰਾ ਸਾਲਾ ਹੁਣ ਤਾਂ ਇੱਥੇ ਆਇਆ ਸੀ, ਕਿੱਧਰ ਗਾਇਬ ਹੋ ਗਿਆ? ਭੱਜ ਕਿੱਧਰ ਗਿਆ ਉਹ? ਇੱਥੇ ਹੀ ਹੋ ਕਿਤੇ, ਪਰ ਇੱਧਰ ਤਾਂ ਜਾ ਨਹੀਂ ਸਕਦਾ ਕਿਸੇ ਪਾਸੇ। ਇੱਧਰ ਦੇਖ, ਆ ਚਵਾਰੇ ਚੂਰੇ ਸਾਰੇ ਫਰੋਲੋ, ਜਾਣਾ ਨਹੀਂ ਚਾਹੀਦਾ ਬਚ ਕੇ। ਮੇਰਾ ਸਾਲਾ ਸੁੱਕੜ ਜਿਹਾ ਬੜਾ ਤੇਜ਼ ਆ, ਸਾਹ ਨਾਲ ਸਾਹ ਨਹੀਂ ਰਲਦਾ। ਅਰੇ ਗੋਲੀ ਮਾਰ ਦੂੰ ਜੇ ਕਹਾਂ ਗਿਆ। ਬਿਠਾ ਲੈ ਇਹਨੂੰ, ਬਿਠਾ ਉਰੀ। ਭੱਜ ਹੁਣ ਕਿੱਥੇ ਭੱਜਦਾ? ਲੈ ਇਹਨੂੰ ਤਾਂ ਚੜ।
ਬਾਈ ਜੀ, ਮੈਨੂੰ ਤੁਹਾਡੇ ਤੋਂ ਆਹ ਉਮੀਦ ਨਹੀਂ ਸੀ। ਨਾਲੇ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਉਹ ਸਮਾਨ ਮੇਰਾ ਨਹੀਂ ਹੈਗਾ।
ਕੀ ਕਹਿਣਾ ਸਰਪੰਚ ਸਾਹਿਬ ਇਹ?
ਇਹਨੇ ਕਹਿਣਾ ਕੀ ਆ, ਅੱਜ ਨਾ ਮੈਨੂੰ ਸਵੇਰੇ ਗੱਡੀ ਇੱਕ ਪੁੜੀ ਮਿਲੀ ਚਿੱਟੀ ਜੀ, ਉਹ ਮੈਂ ਛਿੜਤੀ।
ਉਹ ਜਨਾਬ ਸਿੱਟੀ ਕਿਉਂ ਸੀ ਤੁਸੀਂ? ਉਹ ਤਾਂ ਸਬੂਤ ਸੀਗਾ।
ਮੈਨੂੰ ਕੀ ਪਤਾ ਸੀਗਾ ਵੀ ਕੀ ਆ ਉਹ।
ਨਾ ਜੀ ਥਾਣੇਦਾਰ, ਤੁਹਾਡੇ ਕੋਲ ਕੋਈ ਸਬੂਤ ਹੀ ਨਹੀਂ ਹੈਗਾ, ਤੁਸੀਂ ਮੈਨੂੰ ਕਿਉਂ ਫੜੀ ਜਾਂਦੇ ਫਿਰ?
ਉਹ ਸਬੂਤ ਤਾਂ ਪੁੱਤ ਮੈਂ ਹੁਣ ਤੇਥੋਂ ਕਢਾਊਂ ਜਦੋਂ ਤੈਨੂੰ ਉੱਥੇ ਨਾਲ ਲੈ ਕੇ ਜਾਊਂ। ਪਹਿਲਾਂ ਤਾਂ ਸ਼ੱਕ ਸੀ, ਹੁਣ ਪੱਕਾ ਹੋ ਗਿਆ। ਚਲੋ ਫੜ ਇਹਨੂੰ ਲੈ ਕੇ ਚਲੋ।